ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਸ ਦੀ ਜਾਣਕਾਰੀ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ।
ਹਾਂਜੀ ਦੋਸਤੋ, S B I ਵੱਲੋਂ ਬਹੁਤ ਵਧੀਆ ਮੌਕਾ ਆ ਚੁੱਕਿਆ ਹੈ ਜੀ, ਸਕਾਲਰਸ਼ਿਪ ਮਿਲ ਰਹੀ ਹੈ ਜੀ। S B I Platina Jubilee Asha scholarship ਦੋ ਹਜ਼ਾਰ ਪੱਚੀ ਦੇ ਲਈ ਜੋ ਸਟੂਡੈਂਟ ਨੌਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਪੜ੍ਹਦੇ ਹਨ, ਉਹਨਾਂ ਦੇ ਲਈ ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। S B I Platinum Jubilee Asha scholarship ਮਿਲਣ ਜਾ ਰਹੀ ਹੈ ਦੋ ਹਜ਼ਾਰ ਪੱਚੀ ਛੱਬੀ ਦੇ ਲਈ। ਜਿਹੜੇ ਸਟੂਡੈਂਟ ਨੇ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਪੋਸਟ ਗ੍ਰੈਜੂਏਸ਼ਨ, ਗ੍ਰੈਜੂਏਸ਼ਨ ਕਰ ਰਹੇ ਹਨ, ਉਹਨਾਂ ਲਈ ਸਕਾਲਰਸ਼ਿਪ ਮਿਲਣ ਜਾ ਰਹੀ ਹੈ ਜੀ। ਇਹ ਸਕਾਲਰਸ਼ਿਪ ਪੰਦਰਾਂ ਹਜ਼ਾਰ ਰੁਪਏ ਤੋਂ ਲੈ ਕੇ ਦੋ ਲੱਖ ਰੁਪਏ ਤੱਕ ਮਿਲਣ ਜਾ ਰਹੀ ਹੈ। ਇਹਦੇ ਵਿੱਚ ਜੋ ਸਟੂਡੈਂਟ ਹਨ, ਸਕੂਲ ਦੇ ਸਟੂਡੈਂਟ ਹਨ, ਉਹਨਾਂ ਨੂੰ ਮਿਲੇਗੀ ਜੀ। ਅੰਡਰ ਗ੍ਰੈਜੂਏਟ ਸਟੂਡੈਂਟ ਨੂੰ ਮਿਲਣ ਜਾ ਰਹੀ ਹੈ। ਜਿਹੜੇ ਬੱਚੇ ਬੀਕਾਮ, ਬੀਐਡ, ਬੀਏ ਵਗੈਰਾ ਕਰ ਰਹੇ ਹਨ, ਉਹਨਾਂ ਨੂੰ ਮਿਲੇਗੀ ਜੀ। ਪੋਸਟ ਗ੍ਰੈਜੂਏਟ ਸਟੂਡੈਂਟ ਨੂੰ ਮਿਲੇਗੀ ਜੀ ਇਹ। ਮੈਡੀਕਲ ਸਟੂਡੈਂਟ ਜੀ, ਆਈਆਈਟੀ ਸਟੂਡੈਂਟ ਨੂੰ ਮਿਲਣ ਜਾ ਰਹੀ ਹੈ। ਇਹ ਸਕਾਲਰਸ਼ਿਪ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਲੱਖ ਤੱਕ ਸਟੂਡੈਂਟ ਨੂੰ ਮਿਲੇਗੀ ਜੀ। ਇਹ ਵਿੱਚ ਅਲੱਗ-ਅਲੱਗ ਕ੍ਰਾਈਟੇਰੀਆ ਰੱਖਿਆ ਗਿਆ ਜੀ। ਕ੍ਰਾਈਟੇਰੀਆ ਤੁਹਾਨੂੰ ਦੱਸ ਦਿੰਦੇ ਆ ਜੀ। ਸਟੂਡੈਂਟ ਸਕੂਲ ਦੇ ਲਈ ਹਨ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ, ਉਹਨਾਂ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਇਸ ਤਰੀਕੇ ਨਾਲ ਰਹਿਣ ਵਾਲਾ ਜੀ। ਸਟੂਡੈਂਟ ਇੰਡੀਆ ਦਾ ਹੋਣਾ ਚਾਹੀਦਾ ਹੈਗਾ। ਆਲ ਇੰਡੀਆ ਦੇ ਲਈ ਅਪਲਾਈ ਹੋਵੇਗਾ ਜੀ ਇਹ। ਇਹ ਐਪਲੀਕੇਸ਼ਨ ਜਿਹੜੇ ਸਟੂਡੈਂਟ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਦੇ ਵਿੱਚ ਹਨ, ਉਹ ਭਰ ਸਕਦੇ ਹਨ ਜੀ। ਉਹਨਾਂ ਦੇ ਪਿਛਲੀ ਕਲਾਸ ਦੇ ਵਿੱਚ ਪਚੱਤਰ ਪਰਸੈਂਟ ਮਾਰਕ ਹੋਣੇ ਚਾਹੀਦੇ ਹਨ। ਜਿਵੇਂ ਕਿ ਨੌਵੀਂ ਕਲਾਸ ਦਾ ਵਿਦਿਆਰਥੀ ਹੈ, ਨੌਵੀਂ ਕਲਾਸ ਦਾ ਸਟੂਡੈਂਟ ਹੈ, ਉਹਦੇ ਅੱਠਵੀਂ ਕਲਾਸ ਵਿੱਚ ਪਚੱਤਰ ਪਰਸੈਂਟ ਮਾਰਕ ਹੋਣੇ ਚਾਹੀਦੇ ਹਨ। ਜੇਕਰ ਉਹ ਦਸਵੀਂ ਕਲਾਸ ਵਿੱਚ ਪੜ੍ਹ ਰਿਹਾ ਤਾਂ ਨੌਵੀਂ ਕਲਾਸ ਵਿੱਚ ਉਹਦੇ ਪਚੱਤਰ ਪਰਸੈਂਟ ਮਾਰਕ ਹੋਣੇ ਚਾਹੀਦੇ ਹਨ ਜੀ। ਫੈਮਿਲੀ ਐਨੂਅਲ ਇਨਕਮ ਹੈ, ਉਹ ਤਿੰਨ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ ਜੀ। ਸਾਲਾਨਾ ਇਨਕਮ ਤਿੰਨ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ ਜੀ ਸਟੂਡੈਂਟ ਦੇ ਪਰਿਵਾਰ ਦੀ। ਅਤੇ ਜੋ ਸਟੂਡੈਂਟ ਐਸ ਸੀ, ਐਸ ਟੀ ਨਾਲ ਸੰਬੰਧਿਤ ਰੱਖਦੇ ਹਨ, ਉਹਨਾਂ ਨੂੰ ਹੋਰ ਵੀ ਰਿਲੈਕਸੇਸ਼ਨ ਮਿਲੇਗੀ ਜੀ। ਉਹਨਾਂ ਨੂੰ ਸਾਢੇ ਸਤਾਹਠ ਪਰਸੈਂਟ ਦੇ ਹਿਸਾਬ ਨਾਲ ਉਹ ਇਸ ਸਕਾਲਰਸ਼ਿਪ ਦੇ ਲਈ ਅਪਲਾਈ ਕਰ ਸਕਦੇ ਹਨ। ਜੋ ਨੌਵੀਂ ਤੋਂ ਲੈ ਕੇ ਦਸਵੀਂ ਤੱਕ ਸਟੂਡੈਂਟ ਹਨ, ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਇਆ ਸਕਾਲਰਸ਼ਿਪ ਮਿਲੇਗੀ ਜੀ। ਤੁਸੀਂ ਇਸ ਦੇ ਲਈ ਅਪਲਾਈ ਕਰ ਦੇਣਾ ਜੀ। ਇਹਦੇ ਲਈ ਕੋਈ ਵੀ ਫੀਸ ਨਹੀਂ ਰਹਿਣ ਵਾਲੀ। ਇਹ ਸ਼ਾਰਟ ਲਿਸਟ ਦੇ ਆਧਾਰ ਦੇ ਉੱਤੇ ਇਹ ਸਕਾਲਰਸ਼ਿਪ ਮਿਲੇਗੀ ਜੀ। ਅੰਡਰ ਗ੍ਰੈਜੂਏਟ ਸਟੂਡੈਂਟ ਦੇ ਲਈ ਕੈਂਡੀਡੇਟ ਕਿਸੇ ਵੀ ਈਅਰ ਦੇ ਵਿੱਚ ਪੜ੍ਹਦਾ ਹੋਣਾ ਚਾਹੀਦਾ ਜੀ। ਅੰਡਰ ਗ੍ਰੈਜੂਏਸ਼ਨ ਦੇ ਵਿੱਚ ਤਿੰਨ ਸੌ institute according latest N I R F ranking ਦੇ ਹੋਣੇ ਚਾਹੀਦੇ ਹਨ ਜੀ ਅਤੇ ਪਚੱਤਰ ਪਰਸੈਂਟ ਮਾਰਕ ਹੋਣੇ ਚਾਹੀਦੇ ਹਨ ਪ੍ਰੀਵੀਅਸ ਕਲਾਸ ਦੇ ਵਿੱਚ। ਇਹ ਜੋ ਇਨਕਮ ਰਹਿਣ ਵਾਲੀ ਹੈ, ਫੈਮਿਲੀ ਇਨਕਮ, ਉਹ ਛੇ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ ਜੀ ਸਟੂਡੈਂਟ ਦੀ, ਉਹੀ ਇਸ ਨੂੰ ਅਪਲਾਈ ਕਰ ਸਕਦੇ ਹਨ ਜੀ। ਅਤੇ ਐਸ ਸੀ, ਐਸ ਟੀ ਦੇ ਲਈ ਰਿਲੈਕਸੇਸ਼ਨ ਵੀ ਮਿਲੇਗੀ। ਪਚੱਤਰ ਹਜ਼ਾਰ ਰੁਪਏ ਸਕਾਲਰਸ਼ਿਪ ਅਮਾਉਂਟ ਮਿਲੇਗੀ ਜੀ, ਜਿਹੜੇ ਸਟੂਡੈਂਟ ਅੰਡਰ ਗ੍ਰੈਜੂਏਸ਼ਨ ਕਰ ਰਹੇ ਹਨ। ਹੁਣ ਗੱਲ ਕਰਦੇ ਹਾਂ ਜੀ ਪੋਸਟ ਗ੍ਰੈਜੂਏਸ਼ਨ ਦੇ ਸਟੂਡੈਂਟ ਦੇ ਲਈ। ਇਸ ਦੇ ਵਿੱਚ ਕਿਸੇ ਵੀ ਸਾਲ ਦੇ ਵਿੱਚ ਹੋਵੇ, ਉਹ ਇਸ ਨੂੰ ਅਪਲਾਈ ਕਰ ਸਕਦਾ ਹੈਗਾ। ਪਚੱਤਰ ਪਰਸੈਂਟ ਮਾਰਕ ਹੋਣੇ ਚਾਹੀਦੇ ਪਿਛਲੇ ਪ੍ਰੀਵੀਅਸ ਅਕੈਡਮਿਕ ਈਅਰ ਦੇ ਵਿੱਚ। ਅਤੇ ਇਹਦੇ ਵਿੱਚ ਵੀ ਜੋ ਫੈਮਿਲੀ ਇਨਕਮ ਹੈ, ਸਟੂਡੈਂਟ ਦੀ ਫੈਮਿਲੀ ਦੀ ਛੇ ਲੱਖ ਤੋਂ ਇਨਕਮ ਘੱਟ ਹੋਣੀ ਚਾਹੀਦੀ ਹੈ, ਸਾਲਾਨਾ ਇਨਕਮ।
ਇਹ ਜੋ ਸਕਾਲਰਸ਼ਿਪ ਮਿਲੇਗੀ, ਜੋ ਸਕਾਲਰਸ਼ਿਪ ਹੈ, ਇਹਦੇ ਵਿੱਚ ਢਾਈ ਲੱਖ ਰੁਪਇਆ ਪਰ ਸਟੂਡੈਂਟ ਮਿਲੇਗੀ ਜੀ। ਇਸੇ ਤਰ੍ਹਾਂ ਮੈਡੀਕਲ ਜੋ ਸਟੂਡੈਂਟ ਹਨ, ਉਹਨਾਂ ਦੇ ਲਈ ਵੀ ਐਲੀਜੀਬਿਲਟੀ ਕ੍ਰਾਈਟੇਰੀਆ ਇਸ ਤਰੀਕੇ ਨਾਲ ਹੀ ਰਹਿਣ ਵਾਲਾ ਜੀ। ਫੈਮਿਲੀ ਇਨਕਮ ਛੇ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ ਤੇ ਪਝੱਤਰ ਪਰਸੈਂਟ ਮਾਰਕਸ ਹੋਣੇ ਚਾਹੀਦੇ ਪ੍ਰੀਵੀਅਸ ਕਲਾਸ ਦੇ ਵਿੱਚ ਅਤੇ ਇਸ ਦੇ ਲਈ ਜੋ ਸਕਾਲਰਸ਼ਿਪ ਅਮਾਉਂਟ ਹੈ, ਉਹ ਚਾਰ ਲੱਖ ਪੰਜਾਹ ਹਜ਼ਾਰ ਰੁਪਇਆ ਰਹਿਣ ਵਾਲੀ ਹੈ ਸਟੂਡੈਂਟ ਦੇ ਲਈ। ਜੋ ਸਟੂਡੈਂਟ ਆਈਆਈਟੀ ਦੇ ਹਨ, ਉਹਨਾਂ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਇਸ ਤਰੀਕੇ ਨਾਲ ਰਹਿਣ ਵਾਲਾ ਹੈਗਾ। ਪ੍ਰੀਵੀਅਸ ਕਲਾਸ ਦੇ ਵਿੱਚ ਪਝੱਤਰ ਪਰਸੈਂਟ ਮਾਰਕ ਹੋਣੇ ਚਾਹੀਦੇ ਹਨ। ਇਹਦੇ ਲਈ ਵੀ ਜੋ ਫੈਮਿਲੀ ਇਨਕਮ ਹੈ, ਉਹ ਛੇ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਸਾਲਾਨਾ ਸਾਲਾਨਾ ਛੇ ਲੱਖ ਤੋਂ ਘੱਟ ਇਨਕਮ ਹੋਣੀ ਚਾਹੀਦੀ ਹੈ। ਇਸ ਦੇ ਲਈ ਸਕਾਲਰਸ਼ਿਪ ਅਮਾਉਂਟ ਜੋ ਆਈਆਈਟੀ ਦੇ ਸਟੂਡੈਂਟ ਨੇ, ਉਹਨਾਂ ਲਈ ਦੋ ਲੱਖ ਰੁਪਇਆ ਰਹਿਣ ਵਾਲੀ ਹੈ। ਆਈਆਈਐਮ ਦੇ ਲਈ, ਉਹਨਾਂ ਦੇ ਲਈ ਜੋ ਅਮਾਉਂਟ ਹੈ, ਸਕਾਲਰਸ਼ਿਪ ਅਮਾਉਂਟ ਹੈ, ਐਲੀਜੀਬਿਲਟੀ ਕ੍ਰਾਈਟੇਰੀਆ ਸੇਮ ਹੀ ਰਹਿਣ ਵਾਲਾ ਹੈ ਤੇ ਪੰਜ ਲੱਖ ਰੁਪਇਆ ਅਮਾਉਂਟ ਸਕਾਲਰਸ਼ਿਪ ਮਿਲੇਗੀ ਜੀ। ਜੋ ਸਟੂਡੈਂਟ ਓਵਰਸੀਜ਼ ਹਨ, ਉਹਨਾਂ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਇਸ ਤਰੀਕੇ ਨਾਲ ਹੀ ਰਹਿਣ ਵਾਲਾ ਹੈਗਾ, ਲੇਕਿਨ ਜੋ ਉਹਨਾਂ ਲਈ ਅਮਾਉਂਟ ਹੈ, ਉਹ ਵੀਹ ਲੱਖ ਰੁਪਇਆ ਸਕਾਲਰਸ਼ਿਪ ਮਿਲਣ ਵਾਲੀ ਹੈ ਜੀ। ਇਹਦੇ ਲਈ ਕੋਈ ਵੀ ਫੀਸ ਨਹੀਂ ਲੱਗਣੀ। ਤੁਸੀਂ ਇਸ ਸਕਾਲਰਸ਼ਿਪ ਦੇ ਲਈ, ਜੋ ਐਸਬੀਆਈ scholarship ਦੇਣ ਜਾ ਰਹੀ ਹੈ, ਉਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਜੀ ਇਹਦੇ ਵਿੱਚ ਅਪਲਾਈ ਕਿਵੇਂ ਕਰਨਾ ਹੈ। ਅਪਲਾਈ ਪ੍ਰੋਸੈਸ ਇਸ ਤਰੀਕੇ ਨਾਲ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ apply now ਕਰਨਾ ਪਵੇਗਾ। Log on to start application, access application form fill ਕਰਨਾ ਹੋਵੇਗਾ। ਐਪਲੀਕੇਸ਼ਨ ਸਟਾਰਟ ਹੋਵੇਗੀ ਜੀ। ਸਟਾਰਟ ਐਪਲੀਕੇਸ਼ਨ, ਐਪਲੀਕੇਸ਼ਨ ਫਾਰਮ ਨੂੰ ਫਿਲ ਕਰਨਾ ਹੈ ਅਤੇ ਜੋ ਡਾਕੂਮੈਂਟ ਹਨ, ਡਾਕੂਮੈਂਟ ਨੂੰ ਅਪਲੋਡ ਕਰ ਦੇਣੇ ਹਨ ਜੀ। ਉਸ ਤੋਂ ਬਾਅਦ ਕੁਝ ਟਰਮ ਐਂਡ ਕੰਡੀਸ਼ਨ ਆਉਣਗੀਆਂ, ਤੁਸੀਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਪੜ੍ਹ ਲੈਣਾ ਤੇ ਐਪਲੀਕੇਸ਼ਨ ਸਬਮਿਟ ਕਰਨਾ ਜੀ। ਜੋ ਡਾਕੂਮੈਂਟ ਰਿਕੁਆਇਰਮੈਂਟ ਹਨ ਜੀ, ਉਹ ਤੁਹਾਨੂੰ ਇਸ ਹੁਣ ਦੱਸ ਰਹੇ ਹਾਂ ਜੀ ਕਿਹੜੇ ਕਿਹੜੇ ਡਾਕੂਮੈਂਟ ਰਿਕੁਆਇਰਮੈਂਟ ਹਨ ਇਹਦੇ ਲਈ। ਇਹਦੇ ਲਈ ਅਕੈਡਮਿਕ ਰਿਕਾਰਡ ਚਾਹੀਦਾ ਜੀ ਪਿਛਲੇ ਸਾਲ ਦਾ। ਜਿਹੜੇ ਕੈਂਡੀਡੇਟ ਦਸਵੀਂ ਕਰ ਰਹੇ, ਉਹਨਾਂ ਲਈ ਨੌਵੀਂ ਦੇ ਲਈ, ਬਾਰ੍ਹਵੀਂ ਦੇ ਲਈ ਦਸ ਗਿਆਰ੍ਹਵੀਂ ਦਾ, ਇਸ ਤਰੀਕੇ ਨਾਲ ਚਾਹੀਦਾ ਜੀ। ਅਤੇ ਆਇਡੈਂਟੀ ਪ੍ਰੂਫ ਚਾਹੀਦਾ ਜੀ, ਆਧਾਰ card, PAN card. Financial document ਚਾਹੀਦੇ ਆ ਜੀ, ਕਰੰਟ ਈਅਰ ਦੀ ਫੀ ਰਿਸਿਪਟ ਚਾਹੀਦੀ ਹੈ ਤੇ ਬੈਂਕ ਡਿਟੇਲ ਚਾਹੀਦੀ ਹੈ ਤੇ ਇਨਕਮ ਪ੍ਰੂਫ ਚਾਹੀਦਾ ਜੀ ਫੈਮਿਲੀ ਦਾ, ਜਾਂ ਸੋਲਾਂ ਨੰਬਰ ਫਾਰਮ ਤੇ ਇਨਕਮ ਪ੍ਰੂਫ ਜ਼ਰੂਰ ਲੱਗੇਗਾ ਜੀ ਇਹਦੇ ਲਈ। ਐਡਮਿਸ਼ਨ ਪ੍ਰੂਫ ਵੀ ਲੱਗੇਗਾ ਇਹਦੇ ਵਿੱਚ। ਉਸ ਤੋਂ ਬਾਅਦ ਪਰਸਨਲ ਡਾਕੂਮੈਂਟ, ਫੋਟੋਗ੍ਰਾਫ ਵਗੈਰਾ ਅਪਲੋਡ ਹੋਣਗੀਆਂ ਤੇ ਐਡੀਸ਼ਨਲ ਡਾਕੂਮੈਂਟ ਕਾਸਟ ਸਰਟੀਫਿਕੇਟ। ਜਿਹੜੇ ਕੈਂਡੀਡੇਟ ਐਸਸੀ ਐਸਟੀ ਨਾਲ ਸੰਬੰਧ ਰੱਖਦੇ ਹਨ ਤੇ ਇਸ ਦਾ ਰਿਲੈਕਸੇਸ਼ਨ ਲੈਣਾ ਚਾਹੁੰਦੇ ਹਨ, ਜਿਵੇਂ ਕਿ ਸਤਾਹਠ ਪਰਸੈਂਟ ਉਹ ਕੈਂਡੀਡੇਟ ਨੂੰ ਮਿਲਣਗੇ, ਤਾਂ ਉਹਨਾਂ ਲਈ ਕਾਸਟ ਸਰਟੀਫਿਕੇਟ ਵੀ ਬਹੁਤ ਜ਼ਰੂਰੀ ਹੈ। ਤੇ ਹੁਣ ਗੱਲ ਕਰਦੇ ਹਾਂ ਇਸ ਨੂੰ ਅਪਲਾਈ ਕਿਵੇਂ ਕਰਨਾ ਹੈ। ਇਹਦੀ ਜੋ ਡੇਟ ਹੈ, ਜੋ ਸਟਾਰਟ ਡੇਟ ਹੈ, ਉੱਨੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਚੁੱਕੀ ਹੈ ਅਪਲਾਈ ਕਰਨ ਦੀ ਅਤੇ ਲਾਸਟ ਡੇਟ ਹੈ ਇਹਦੀ ਅਪਲਾਈ ਕਰਨ ਦੀ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਤੱਕ ਇਹਨੂੰ ਕੈਂਡੀਡੇਟ ਅਪਲਾਈ ਕਰ ਸਕਦੇ ਹਨ ਸਕਾਲਰਸ਼ਿਪ ਦੇ ਲਈ। ਐਸਬੀਆਈ scholarship ਦੇ ਲਈ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਇਸ ਐਪਲੀਕੇਸ਼ਨ ਨੂੰ ਫਿਲ ਕਰ ਸਕਦੇ ਹਨ ਜੀ। ਜਿਸ ਵੀ ਸਟੂਡੈਂਟ ਨੇ ਆਪਣਾ ਅਪਲਾਈ ਕਰਨਾ ਹੈ, ਉਹ ਉਸ 'ਤੇ ਓਕੇ ਕਰਕੇ ਜੇਕਰ ਸਟੂਡੈਂਟ ਅੰਡਰ ਗ੍ਰੈਜੂਏਸ਼ਨ ਹੈ, ਉਸਨੂੰ ਓਕੇ ਕਰ ਦੇਣਾ ਹੈ। ਜੇ ਪੋਸਟ ਗ੍ਰੈਜੂਏਟ ਤਾਂ ਉਸਨੂੰ ਓਕੇ ਕਰਨਾ ਹੈ। ਸਕੂਲ ਸਟੂਡੈਂਟ ਹੈ ਤਾਂ ਉਸਨੂੰ ਓਕੇ ਕਰਕੇ apply now ਤੇ ਕਲਿੱਕ ਕਰ ਦੇਣਾ। apply now ਤੇ ਕਲਿੱਕ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਆਪਣੇ ਰਜਿਸਟਰ ਕਰਨਾ ਪਵੇਗਾ। ਰਜਿਸਟਰ ਕਰਨ ਤੋਂ ਬਾਅਦ ਇੱਥੇ ਤੁਸੀਂ ਕ੍ਰੀਏਟ ਅਕਾਊਂਟ ਕਰਨਾ ਹੈਗਾ। ਫਸਟ ਨੇਮ, ਲਾਸਟ ਨੇਮ, ਆਪਣੀ email I D, mobile number, password ਭਰਨ ਤੋਂ ਬਾਅਦ, ਕੰਫਰਮ ਪਾਸਵਰਡ ਕਰਨ ਤੋਂ ਬਾਅਦ, ਟਰਮ ਕੰਡੀਸ਼ਨ ਨੂੰ ਓਕੇ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਸਾਈਨ ਅਪ ਕਰ ਦੇਣਾ ਹੈਗਾ। ਅਪਲਾਈ ਕਰਨ ਦੇ ਲਈ ਦੁਬਾਰਾ ਤੁਸੀਂ apply now ਤੇ ਜਾਣਾ ਹੈਗਾ। ਉੱਥੇ ਤੁਸੀਂ ਜੋ ਈਮੇਲ ਜਾਂ ਮੋਬਾਈਲ ਨੰਬਰ ਆਪਣਾ ਪਾਇਆ ਸੀ, ਮੋਬਾਈਲ ਨੰਬਰ ਪਾ ਕੇ, ਪਾਸਵਰਡ ਪਾ ਕੇ ਇਸ ਨੂੰ ਓਪਨ ਕਰ ਲੈਣਾ ਹੈਗਾ ਅਤੇ ਇਸ ਤੋਂ ਬਾਅਦ ਇਸ ਤੇ ਆਪਣੇ ਪੂਰੇ ਡਾਕੂਮੈਂਟ ਅਪਲੋਡ ਕਰਨ ਤੋਂ ਬਾਅਦ ਇਸ ਨੂੰ ਐਪਲੀਕੇਸ਼ਨ ਨੂੰ ਸਬਮਿਟ ਕਰ ਦੇਣਾ ਹੈਗਾ। ਇਹੀ ਸੇਮ ਪ੍ਰੋਸੈਸ ਰਹਿਣ ਵਾਲਾ ਜੀ। ਜੇਕਰ ਤੁਹਾਨੂੰ ਇਹਦੇ ਲਈ ਕੋਈ ਕੁਐਰੀ ਹੁੰਦੀ ਹੈ ਅਪਲਾਈ ਕਰਨ ਦੇ ਵਿੱਚ, ਤੁਸੀਂ ਵੀਡੀਓ ਦੇ ਵਿੱਚ ਨੀਚੇ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ ਸਕਾਲਰਸ਼ਿਪ ਨੂੰ ਅਪਲਾਈ ਕਰਨ ਦੇ ਲਈ। ਇਸ ਦਾ ਜੋ ਨੋਟੀਫਿਕੇਸ਼ਨ ਦਾ ਲਿੰਕ ਹੈ, ਉਹ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ, ਇਸ ਸਕਾਲਰਸ਼ਿਪ ਦੇ ਲਈ ਅਪਲਾਈ ਵੀ ਕਰ ਸਕਦੇ ਹੋ ਜੀ। ਬਹੁਤ ਵਧੀਆ ਮੌਕਾ ਚੁੱਕਿਆ। ਜਿਹੜੇ ਸਟੂਡੈਂਟ ਨੌਵੀਂ ਲੈ ਤੋਂ ਲੈ ਕੇ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰ ਰਹੇ ਹਨ, ਉਹਨਾਂ ਲਈ ਸਕਾਲਰਸ਼ਿਪ ਲੈਣ ਦਾ ਵਧੀਆ ਮੌਕਾ ਆ ਚੁੱਕਿਆ ਜੀ। ਇਹਦੇ ਲਈ ਕੋਈ ਵੀ ਫੀਸ ਨਹੀਂ ਲੱਗਣ ਵਾਲੀ, ਬਿਲਕੁਲ ਫੀਸ ਨਿਲ ਰਹਿਣ ਵਾਲੀ ਹੈ ਇਸ ਸਕਾਲਰਸ਼ਿਪ ਦੇ ਲਈ। ਤੁਸੀਂ ਇਸ ਨੂੰ ਅਪਲਾਈ ਕਰ ਦੇਣਾ। ਤੁਸੀਂ ਇਸ ਨੂੰ ਅਪਲਾਈ ਕਰਨ ਤੋਂ ਬਾਅਦ ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਇਸ ਪੋ ਇਸ ਵੀਡੀਓ ਨੂੰ ਅੱਗੇ ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ, ਤਾਂ ਜੋ ਉਹ ਇਸ ਸਕਾਲਰਸ਼ਿਪ ਦੇ ਲਈ ਅਪਲਾਈ ਕਰ ਸਕਣ ਅਤੇ ਉਹ ਇਸ ਦਾ ਫਾਇਦਾ ਲੈ ਸਕਣ। ਤਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।